ਪੰਜਾਬ 'ਚ ਸਨਾਤਨੀਆਂ ਨੂੰ ਆ ਰਹੀਆਂ ਮੁਸ਼ਕਿਲਾਂ, ਦੁੱਖ ਤਕਲੀਫਾਂ ਨੂੰ ਦੇਖਦੇ ਹੋਏ ਅੱਜ ਸ਼੍ਰੀ ਹਿੰਦੂ ਤਖਤ ਕਾਲੀ ਮਾਤਾ ਮੰਦਿਰ ਪਟਿਆਲਾ ਦੇ ਪੰਜ ਮੈਂਬਰੀ ਵਫਦ ਨੇ ਪੰਜਾਬ ਦੇ ਗਵਰਨਰ ਨੂੰ ਮਿਲ ਕੇ ਉਹਨਾਂ ਨੂੰ ਮੰਗ ਪੱਤਰ ਦਿੱਤਾ। ਇਹ ਮੰਗ ਪੱਤਰ ਸ਼੍ਰੀ ਬ੍ਰਹਮਾਨੰਦ ਗਿਰੀ ਜੀ ਮਹਾਰਾਜ ਦੀ ਰਹਿਨੁਮਾਈ ਦੇ ਹੇਠ ਦਿੱਤਾ ਗਿਆ। ਇਸ ਮੌਕੇ ਵਿਸ਼ੇਸ਼ ਤੌਰ ਤੇ ਸ਼੍ਰੀ ਰਜਿੰਦਰਪਾਲ ਆਨੰਦ, ਸਾਬਕਾ ਡੀਐਸਪੀ ਐਡਵੋਕੇਟ, ਕੌਮੀ ਸੀਨੀਅਰ ਮੀਤ ਪ੍ਰਧਾਨ, ਸ਼੍ਰੀ ਹਿੰਦੂ ਤਖਤ ਕਾਲੀ ਮਾਤਾ ਮੰਦਿਰ ਪਟਿਆਲਾ, ਸ਼੍ਰੀ ਗਜਿੰਦਰ ਸ਼ਰਮਾ, ਕੌਮੀ ਮੀਤ ਪ੍ਰਧਾਨ, ਸ਼੍ਰੀ ਅਸ਼ਵਨੀ ਭਾਰਗਵ, ਪ੍ਰਧਾਨ ਹਰਿਆਣਾ ਸਟੇਟ ਅਤੇ ਸ਼੍ਰੀ ਅਸ਼ੋਕ ਤਿਵਾੜੀ, ਕੌਮੀ ਪ੍ਰਵਕਤਾ, ਸ਼੍ਰੀ ਹਿੰਦੂ ਤਖਤ ਕਾਲੀ ਮਾਤਾ ਮੰਦਿਰ ਪਟਿਆਲਾ ਸ਼ਾਮਲ ਹੋਏ ਅਤੇ ਚੰਡੀਗੜ੍ਹ ਰਾਜ ਭਵਨ ਵਿਖੇ ਮਾਣਯੋਗ ਗਵਰਨਰ ਪੰਜਾਬ ਸ਼੍ਰੀ ਗੁਲਾਬ ਚੰਦ ਕਟਾਰੀਆ ਜੀ ਨੂੰ ਮਿਲ ਕੇ ਇੱਕ ਮੰਗ ਪੱਤਰ ਦਿੱਤਾ, ਜਿਸ ਦੇ ਵਿੱਚ ਬ੍ਰਹਮਾਨੰਦ ਗਿਰੀ ਜੀ ਮਹਾਰਾਜ ਮਹਾਮੰਡਲੇਸ਼ਵਰ ਨੇ ਪੰਜਾਬ ਦੇ ਵਿੱਚ ਵਸਦੇ ਸਨਾਤਨੀਆਂ ਹਿੰਦੂਆਂ ਨੂੰ ਆ ਰਹੀਆਂ ਮੁਸ਼ਕਿਲਾਂ, ਦੁੱਖ ਤਕਲੀਫਾਂ ਬਾਰੇ ਬਿਆਨ ਕਰਦੇ ਹੋਏ ਮਾਣਯੋਗ ਗਵਰਨਰ ਪੰਜਾਬ ਸ਼੍ਰੀ ਗੁਲਾਬ ਚੰਦ ਕਟਾਰੀਆ ਨੂੰ ਬੇਨਤੀ ਕੀਤੀ ਕਿ ਸਨਾਤਨੀ ਹਿੰਦੂਆਂ ਦੀਆਂ ਮੁਸ਼ਕਿਲਾਂ ਨੂੰ ਜਲਦੀ ਹੱਲ ਕੀਤਾ ਜਾਵੇ, ਜਿਸ ਤੇ ਮਾਣਯੋਗ ਗਵਰਨਰ ਪੰਜਾਬ ਸ਼੍ਰੀ ਗੁਲਾਬ ਚੰਦ ਕਟਾਰੀਆ ਜੀ ਨੇ ਸ਼੍ਰੀ ਹਿੰਦੂ ਤਖਤ ਭਾਰਤ ਕਾਲੀ ਮਾਤਾ ਮੰਦਿਰ ਪਟਿਆਲਾ ਦੇ ਇਸ ਵਫਦ ਨੂੰ ਭਰੋਸਾ ਦਿੱਤਾ ਕਿ ਉਹਨਾਂ ਵੱਲੋਂ ਦਿੱਤੇ ਗਏ ਮੰਗ ਪੱਤਰ ਵਿੱਚ ਲਿਖੀਆਂ ਹੋਈਆਂ ਮੰਗਾਂ ਨੂੰ ਛੇਤੀ ਹੱਲ ਕਰ ਦਿੱਤਾ ਜਾਵੇਗਾ। ਜਿਸ ਤੋਂ ਬਾਅਦ ਸ਼੍ਰੀ ਬ੍ਰਹਮਾਨੰਦ ਗਿਰੀ ਜੀ ਮਹਾਰਾਜ ਅਤੇ ਸ਼੍ਰੀ ਰਜਿੰਦਰਪਾਲ ਆਨੰਦ ਦੇ ਵੱਲੋਂ ਪੰਜਾਬ ਦੇ ਗਵਰਨਰ ਦਾ ਤਹਿ ਦਿਲੋਂ ਧੰਨਵਾਦ ਕੀਤਾ ਤੇ ਉਮੀਦ ਕੀਤੀ ਕਿ ਉਹਨਾਂ ਦੀਆਂ ਮੁਸ਼ਕਿਲਾਂ ਦਾ ਜਲਦ ਤੋਂ ਜਲਦ ਹੱਲ ਹੋ ਜਾਵੇ। ਕੀ ਕੁਝ ਕਹਿ ਰਹੇ ਨੇ ਸਾਬਕਾ ਡੀਐਸਪੀ ਐਡਵੋਕੇਟ ਰਜਿੰਦਰਪਾਲ, ਇੱਕ ਵਾਰ ਤੁਹਾਨੂੰ ਉਹਨਾਂ ਦੀ ਜ਼ੁਬਾਨੀ ਸੁਣਾਉਂਦੇ ਹਾਂ।
ਜੈਕਾਰਾ ਏ ਵੀਰ ਬਜਰੰਗੇ! शहीदों को इंसाफ दो! शहीदों को इंसाफ दो! ਜੈਕਾਰਾ ਏ ਵੀਰ ਬਜਰੰਗੇ! ਬੋਲੇ ਸੋ ਨਿਹਾਲ!
ਦੇਖੋ ਵੀਰ ਜੀ, ਤੁਸੀਂ ਬਹੁਤ ਵੱਡਾ ਹੌਟ ਇਸ਼ੂ ਟੱਚ ਕੀਤਾ ਹੈ। ਪਹਿਲਗਾਮ ਦੇ ਵਿੱਚ ਜਿਹੜਾ ਪਾਕਿਸਤਾਨ ਦੇ ਟੈਰਰਿਸਟਾਂ ਨੇ ਆ ਕੇ ਸਾਡੇ ਸਨਾਤਨੀ ਹਿੰਦੂਆਂ ਨੂੰ ਮਾਰਿਆ, ਉਹ 'ਚ ਸਭ ਤੋਂ ਮਾੜੀ ਗੱਲ ਇਹ ਹੈ, ਲੋਕ ਕਹਿੰਦੇ ਨੇ ਟੈਰਰਿਸਟ ਅਟੈਕ ਹੈ। ਮੈਂ ਇਹਨੂੰ ਟੈਰਰਿਸਟ ਅਟੈਕ ਨਹੀਂ ਮੰਨਦਾ। ਮੈਂ ਇਹਨੂੰ ਜਿਹੜੇ ਕੱਟੜ ਮੁਸਲਮਾਨ ਨੇ ਉਹਨਾਂ ਵੱਲੋਂ ਸਨਾਤਨੀ ਹਿੰਦੂਆਂ ਦੇ ਖਿਲਾਫ ਜਹਾਦ ਮੰਨਦਾ। ਇਹ ਪਹਿਲਾਂ ਜਹਾਦ ਉਹਨਾਂ ਨੇ ਜੰਮੂ ਕਸ਼ਮੀਰ 'ਚ ਕੀਤਾ ਔਰ ਲੱਖਾਂ ਲੋਕ ਉੱਥੋਂ ਉਜਾੜ ਤੇ ਜਿਹੜੇ ਆਪਣੇ ਹੀ ਦੇਸ਼ ਦੇ ਵਿੱਚ ਉਹ ਲਾਵਾਰਸ ਦੀ ਜ਼ਿੰਦਗੀ ਬਤੀਤ ਕਰ ਰਹੇ ਨੇ, ਜਦੋਂ ਕਿ ਸਨਾਤਨੀ ਹਿੰਦੂ 80% ਹੈਗਾ। ਇਹ ਪਹਿਲੀ ਵਾਰੀ ਦੇਖਿਆ ਗਿਆ ਵਰਲਡ ਦੇ ਵਿੱਚ ਬਈ ਮਿਨੋਰਿਟੀ ਜਿਹੜੀ ਹੈ ਮੈਜੋਰਿਟੀ ਤੇ ਹਮਲੇ ਕਰ ਰਹੀ ਹੈ।
ਜੰਮੂ ਕਸ਼ਮੀਰ 'ਚ ਹੋਇਆ, ਕੇਰਲਾ 'ਚ ਹੋਇਆ ਔਰ ਹੁਣ ਜਿਹੜਾ ਇਹ ਪਹਿਲਗਾਮ ਦੇ ਵਿੱਚ ਹੋ ਗਿਆ। ਸੋ ਇਹ ਕਿਤੇ ਨਾ ਕਿਤੇ ਇਹ ਟੈਰਰਿਸਟ ਅਟੈਕ ਦੇਖਣ ਨੂੰ ਲੱਗਦਾ, ਇਹ ਜਿਹੜੇ ਕੱਟੜ ਮੁਸਲਮਾਨ ਨੇ ਉਹਨਾਂ ਵੱਲੋਂ ਜਿਹਾਦ ਕੀਤਾ ਗਿਆ। ਤਾਂ ਹੀ ਉਹਨਾਂ ਨੇ ਜਿਨ੍ਹਾਂ ਨੂੰ ਮਾਰਿਆ ਉਹਨਾਂ ਦਾ ਧਰਮ ਪੁੱਛਿਆ, ਉਹਨਾਂ ਦੇ ਕੱਪੜੇ ਲਾਹ ਕੇ ਉਹਨਾਂ ਦੀਆਂ ਸੁੰਨਤਾਂ ਚੈੱਕ ਕੀਤੀਆਂ ਗਈਆਂ ਨੇ, ਫਿਰ ਉਹਨਾਂ ਨੂੰ ਗੋਲੀਆਂ ਮਾਰੀਆਂ ਗਈਆਂ। ਔਰ ਉਹਨਾਂ ਨੇ, ਪਾਕਿਸਤਾਨ ਦੇ ਅੱਤਵਾਦੀਆਂ ਨੇ ਇੱਕ ਮੈਸੇਜ ਵੀ ਸਾਡੀ ਗਵਰਨਮੈਂਟ ਵਾਸਤੇ, ਸਪੈਸ਼ਲੀ ਮੋਦੀ ਸਾਹਿਬ ਵਾਸਤੇ ਛੱਡਿਆ। ਜਦੋਂ ਲੇਡੀਜ਼ ਨੇ ਕਿਹਾ ਸਾਡੇ ਹਸਬੈਂਡ ਨੂੰ, ਮੇਰੇ ਨੂੰ ਮਾਰਤਾ, ਮੈਨੂੰ ਵੀ ਗੋਲੀ ਮਾਰ ਦਿਓ, ਤਾਂ ਉਹ ਕਹਿ ਰਹੇ ਨੇ ਬਈ ਤੁਸੀਂ ਆਪਣੀ ਸਰਕਾਰ ਨੂੰ ਔਰ ਆਪਣੇ ਪ੍ਰਾਈਮ ਮਿਨਿਸਟਰ ਮੋਦੀ ਨੂੰ ਸਾਡਾ ਪੈਗਾਮ ਦੇਣਾ ਹੈ। ਸੋ ਇਹ ਇਹੋ ਜਿਹੇ ਮਾਹੌਲ ਦੇ ਵਿੱਚ ਸਾਡਾ ਪੰਜਾਬ, ਮੌਜੂਦਾ ਸਰਕਾਰ ਰੰਗਲਾ ਪੰਜਾਬ ਬਣਾਉਣਾ ਚਾਹੁੰਦੀ ਹੈ, ਬਣਾ ਰਹੀ ਹੈ, ਕੋਸ਼ਿਸ਼ਾਂ ਕਰ, ਲੇਕਿਨ ਬਾਹਰ ਜਿਹੜੀਆਂ ਸ਼ਕਤੀਆਂ ਪੰਨੂ ਵਰਗੀਆਂ ਬੈਠੀਆਂ ਨੇ, ਉਹ ਗੱਲਾਂ ਕਰਦੇ ਨੇ ਵੱਖਵਾਦ ਦੀਆਂ।
ਤੁਸੀਂ ਕਹਿ ਰਹੇ ਹੋ ਉਹਨੂੰ ਲੈ ਕੇ।
ਸਾਡੇ ਹਿੰਦੂ ਸਿੱਖ ਭਾਈਚਾਰੇ ਜਿਹਨਾਂ ਨੌ ਮਾਸ ਦਾ ਰਿਸ਼ਤਾ ਪਹਿਲਾਂ ਹੀ ਹੈਗਾ, ਉਹਨੂੰ ਹੋਰ ਪੱਕਾ ਕਰਨ ਵਾਸਤੇ ਅਸੀਂ ਗਵਰਨਰ ਸਾਹਿਬ ਨੂੰ ਰਿਕਵੈਸਟ ਕੀਤੀ ਹੈ ਵੀ ਇਹਦਾ ਇੱਕ ਬੋਰਡ ਬਣਾਓ। ਬਹੁਤ ਬਹੁਤ ਧੰਨਵਾਦ।
ਖੈਰ।
ਵੀ ਦੋਨੇ ਪਾਸਿਓਂ ਸਰਟੀਫਾਈਡ ਸਟੈਂਡਿੰਗ ਬੰਦੇ ਹੋਣਗੇ, ਜਿਹਨਾਂ ਲੋਕਾਂ ਨੂੰ ਸਨਮਾਨ ਮਿਲਦਾ ਦੋਨੇ ਕੌਮਾਂ ਵੱਲੋਂ, ਉਹ ਲੋਕ ਇਸ ਗੱਲ ਦੀ ਪੈਰਵਾਈ ਕਰਨਗੇ ਵੀ ਜਿਹੜੀ ਸਟੇਟ ਹੈ ਉਹ ਕਿਤੇ ਆਪਣੇ ਸਿਸਟਮ ਨਾਲ ਦੁਬਾਰਾ ਖੇਡ ਨਾ ਜਾਏ ਪੰਜਾਬ ਦੀ ਜਵਾਨੀ ਦੇ ਉਹਦੇ ਨਾਲ, ਉਹਨੂੰ ਬਚਾਇਆ ਜਾ ਸਕੇ।
ਹਾਂ, ਠੀਕ ਹੈ। ਤੁਸੀਂ ਕਹਿ ਰਹੇ ਹੋ ਵੀ ਦੋਨੇ, ਪਰ ਉਹਦੇ 'ਚ ਜੇ ਦੇਖੀਏ ਇਹ ਜੇ ਬੋਰਡ ਬਣਾ ਵੀ ਲੈਂਦੇ ਨੇਗੇ, ਚਲੋ ਹਿੰਦੂਆਂ ਵਾਲੇ ਤਾਂ ਮੰਨ ਲਿਆ ਕਿ ਹਿੰਦੂਆਂ ਦਾ ਤਾਂ ਕੋਈ ਹੈ ਨਹੀਂ ਇਸ ਤਰ੍ਹਾਂ ਦਾ, ਸਿੱਖ ਤਾਂ ਨਹੀਂ ਰਾਜੀ ਹੋਣਗੇ ਕਿ ਅਸੀਂ ਜਦੋਂ ਕਹਿਣਗੇ ਵੀ ਸਾਡੀ ਤਾਂ ਐਸਜੀਪੀਸੀ ਦੇਖਦੀ ਹੈ ਜੀ ਸਾਰੇ ਮਸਲੇ ਜਾਂ ਪਾਸੇ ਦੇ।
ਅਸੀਂ ਧਰਮ ਦੇ ਵਿੱਚ ਇੰਟਰਫੇਰੈਂਸ ਦੀ ਗੱਲ ਨਹੀਂ ਕਰ ਰਹੇ, ਅਸੀਂ ਇੱਕ ਡਿਫੈਂਸ ਦੀ ਗੱਲ ਕਰ ਰਹੇ ਹਾਂ।
ਹੂੰ।
ਉਹ ਲੋਕ ਵਕਾਲਤ ਕਰਨਗੇ, ਉਹ ਲੋਕ ਡਿਫੈਂਸ ਕਰਨਗੇ। ਜਿਸ ਹਿਸਾਬ ਨਾਲ ਫੇਕ ਮੁਕਾਬਲੇ ਆ, ਹੋਰ ਸਿਸਟਮ ਆ ਪੰਜਾਬ 'ਚ, ਜਿਵੇਂ ਜਵਾਨੀ ਨੂੰ ਦੁਬਾਰਾ ਫੇਰ 84 85 ਵਾਲੇ ਮੋੜ 'ਤੇ ਲਿਜਾ ਕੇ ਖਿਲਾਰਿਆ ਜਾ ਰਿਹਾ, ਉਹਦਾ ਕਿਤੇ ਨਾ ਕਿਤੇ ਬਚਾਅ ਹੋਏਗਾ ਜੇ ਕਮੇਟੀ ਹੋਏਗੀ, ਦੋਵੇਂ ਪਾਸਿਆਂ ਦੀ ਆਪਣੀ ਗੱਲ ਰੱਖਣ ਵਾਲੇ ਲੋਕ ਹੋਣਗੇ। ਉਹਦੇ ਵਿੱਚ ਨੁਕਸਾਨ ਵੀ ਕੀ ਹੈ ਸਰਕਾਰ ਦਾ ਜੇ ਹਿੰਦੂ ਸਿੱਖ ਏਕਤਾ ਭਾਈਚਾਰੇ ਦਾ ਇੱਕ ਬੋਰਡ ਬਣਾ ਦੇਣਗੇ?
ਤੁਸੀਂ ਕਹਿੰਦੇ ਜਿਹੜੇ ਆਮ ਤੌਰ ਦੇ ਉੱਤੇ।
ਉਂਝੇ ਤੀਜੇ ਦਿਨ ਚੱਕ ਕੇ ਕਟਰੇ ਵੱਛਰਿਆਂ ਦਾ ਬੋਰਡ ਬਣਾ ਦਿੰਦੇ ਆ, ਜਿੱਥੇ ਜੀ ਕਰਦਾ ਉੱਥੇ ਬੋਰਡ ਬਣ ਜਾਂਦਾ।
ਹੂੰ। ਹੂੰ।
ਠੀਕ ਹੈ, ਇਹ ਐਸ਼ਪਰਸਤੀ ਵਾਲਾ ਬੋਰਡ ਨਹੀਂ ਕਹਿੰਦੇ ਅਸੀਂ, ਤਾਂ ਇਹ ਕਹਿੰਦੇ ਆ ਵੀ ਸਟੇਟ ਨੂੰ ਬਚਾਉਣ ਵਾਸਤੇ ਸੁਹਿਰਦ ਲੋਕਾਂ ਦਾ ਇੱਕ ਬੋਰਡ ਹੋਣਾ ਚਾਹੀਦਾ, ਜਿਹੜੇ ਲੋਕ ਪ੍ਰੈਸ ਸਾਹਮਣੇ ਤੇ ਆਮ ਜਨਤਾ ਸਾਹਮਣੇ ਆਪਣੀ ਗੱਲ ਰੱਖ ਸਕਣ।
ਹੂੰ। ਸਮਝ ਗਿਆ।
ਉਹਦੇ ਤੋਂ ਪੰਜਾਬ ਦੀ ਜਵਾਨੀ ਦਾ ਬਚਾਅ ਹੋਏਗਾ, ਫੇਕ ਮੁਕਾਬਲੇ, ਲੱਲੇ ਪੱਬੇ ਚੀਜ਼ਾਂ ਤੇ ਕਿਤੇ ਨਾ ਕਿਤੇ ਠੱਲ ਪਏਗੀ।
ਤਾਂ ਤੁਸੀਂ ਸੁਣਿਆ ਸਾਬਕਾ ਡੀਐਸਪੀ ਐਡਵੋਕੇਟ ਰਜਿੰਦਰਪਾਲ ਆਨੰਦ ਦੇ ਵੱਲੋਂ ਭਰੋਸਾ ਜੋ ਮਿਲਿਆ ਗਵਰਨਰ ਸਾਹਿਬ ਦੇ ਵੱਲੋਂ, ਉਸ ਭਰੋਸੇ ਦੇ ਉੱਤੇ ਉਮੀਦ ਜਿਹੜੀ ਕੀਤੀ ਆ, ਜਤਾਈ ਆ, ਤੇ ਨਾਲ ਹੀ ਕਿਹਾ ਪੰਜਾਬ ਦੇ ਵਿੱਚ ਸਨਾਤਨੀਆਂ ਨੂੰ ਕਿ ਡਰਨ ਦੀ ਲੋੜ ਨਹੀਂ, ਘਬਰਾਉਣ ਦੀ ਲੋੜ ਨਹੀਂ, ਹਰ ਵਕਤ ਉਹ ਹਮੇਸ਼ਾ ਤੁਹਾਡੇ ਦੁੱਖ ਤਕਲੀਫਾਂ ਦੇ ਵਿੱਚ ਖੜੇ ਆ, ਤੁਹਾਡੇ ਨਾਲ ਆ। ਤੇ ਨਾਲ ਹੀ ਜੋ ਜੰਮੂ ਕਸ਼ਮੀਰ ਦੇ ਪਹਿਲਗਾਮ ਦੇ ਵਿੱਚ ਅੱਤਵਾਦੀਆਂ ਦੇ ਵੱਲੋਂ ਕਾਇਰਾਨਾ ਹਰਕਤ ਕੀਤੀ, ਉਸ ਹਰਕਤ ਤੋਂ ਬਾਅਦ ਸਾਬਕਾ ਡੀਐਸਪੀ ਐਡਵੋਕੇਟ ਰਜਿੰਦਰਪਾਲ ਆਨੰਦ ਦੇ ਵੱਲੋਂ ਉਸ ਘਟਨਾ ਦੀ ਸਖਤ ਸ਼ਬਦਾਂ ਦੇ ਵਿੱਚ ਨਿਖੇਧੀ ਵੀ ਕੀਤੀ ਆ।